ਪਹਿਲਾਂ ਅਸੀਂ ਇੱਕ ਖਬਰ ਦਿਖਾਈ ਸੀ ਕਿ ਇੱਕ ਵਿਅਕਤੀ ਦਾ ਵਿਆਹ ਹੁੰਦਾ, ਨੌਜਵਾਨ ਦਾ ਵਿਆਹ ਹੁੰਦਾ ਤੇ ਉਸ ਦੀ ਘਰਵਾਲੀ ਰਾਤੋਂ ਰਾਤ ਪੂਰੇ ਪਰਿਵਾਰ ਅਤੇ ਉਸ ਨੌਜਵਾਨ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਸਵਾ ਕੇ ਸਾਰਾ ਕੁਝ ਲੁੱਟ ਕੇ ਫਰਾਰ ਹੋ ਜਾਂਦੀ ਹੈ। ਪਰ ਹੁਣ ਇੱਕ ਖਬਰ ਦਿਖਾਣ ਜਾ ਰਹੇ ਹਾਂ ਜਿੱਥੇ ਕਿ ਇੱਕ ਲੜਕੀ ਦਾ ਵਿਆਹ ਹੁੰਦਾ ਬੜੇ ਚਾਵਾਂ ਦੇ ਨਾਲ, ਪਰ ਵਿਆਹ ਤੋਂ 2 ਦਿਨਾਂ ਬਾਅਦ ਹੀ ਲੜਕੀ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਆ, ਫਾਂਸੀ ਲਗਾ ਕੇ ਆਪਣੇ ਆਪ ਨੂੰ ਖਤਮ ਕਰ ਲੈਂਦੀ ਆ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ 2 ਦਿਨ ਬਾਅਦ ਹੀ ਲੜਕੀ ਨੇ ਆਪਣੇ ਵਿਆਹ ਤੋਂ 2 ਦਿਨ ਬਾਅਦ ਹੀ ਫਾਂਸੀ ਲਗਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਜਦੋਂ ਸੂਚਨਾ ਮਿਲਦੀ ਆ ਤਾਂ ਪੁਲਿਸ ਦੇ ਵੱਲੋਂ ਉਸ ਮ੍ਰਿਤਕ ਲੜਕੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਲੜਕੀ ਦੀ ਪਹਿਚਾਣ ਆਰਤੀ, ਜਿਸ ਦੀ ਕਿ ਉਮਰ 18 ਸਾਲ ਸੀ। ਪੁਲਿਸ ਦੇ ਵੱਲੋਂ ਉਸ ਦੇ ਪਰਿਵਾਰਕ ਮੈਂਬਰਾਂ ਤੋਂ, ਉਸ ਦੇ ਪੇਕੇ ਪਰਿਵਾਰ ਤੋਂ, ਸਹੁਰਾ ਪਰਿਵਾਰਕ ਮੈਂਬਰਾਂ ਤੋਂ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਆਖਰ ਮਾਮਲਾ ਕੀ ਆ, ਕਿਉਂ ਇਸ ਲੜਕੀ ਦੇ ਵੱਲੋਂ ਇਸ ਤਰੀਕੇ ਦਾ ਕਦਮ ਚੱਕਿਆ ਗਿਆ। ਤਾਂ ਇਸ ਮਾਮਲੇ ਦੇ ਵਿੱਚ ਹੁਣ ਜੋ ਲੜਕੀ ਆ ਉਸ ਦੇ ਰਿਸ਼ਤੇਦਾਰ ਕੀ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਤਾਂ ਤੁਸੀਂ ਸੁਣਿਆ ਲੜਕੀ ਦੇ ਰਿਸ਼ਤੇਦਾਰਾਂ ਦੇ ਵੱਲੋਂ ਜੋ ਕੁਝ ਕਿਹਾ ਗਿਆ ਤੇ ਲੜਕੀ ਨੇ ਜੀਵਨ ਲੀਲਾ ਤਾਂ ਸਮਾਪਤ ਕਰ ਲਈ ਆ। ਹੁਣ ਪੁਲਿਸ ਇਸ ਮਾਮਲੇ ਦੇ ਵਿੱਚ
ਅਗਲੇ ਦਿਨ ਫੇਰਾ ਪਾਣ ਗਈ ਹੈ, 6 ਵਜੇ ਘਰੇ ਆਏ ਆ। ਉਸ ਤੋਂ ਬਾਅਦ ਕੱਪੜੇ ਬਦਲਣ ਗਈ ਹੈ ਕੋਠੇ ਤੇ ਤੇ ਕੁੜੀ ਨੇ ਫਾਹਾ ਲੈ ਲਿਆ।
ਕਿੰਨੀ ਤਰੀਕ ਨੂੰ ਮੈਰਿਜ ਹੋਈ ਸੀ?
7 ਤਰੀਕ ਨੂੰ।
ਤੇ ਕਿੰਨੀ ਤਰੀਕ ਨੂੰ ਸੁਸਾਈਡ ਕੀਤੀ?
ਕੱਲ 9 ਤਰੀਕ ਨੂੰ।
ਪਤਾ ਲੱਗਿਆ ਕਾਰਨਾਂ ਦਾ ਕੁਝ ਨਹੀਂ ਪਤਾ ਲੱਗਿਆ ਹੈ?
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ, ਨਾ ਮਾਂ ਪਿਓ ਨੂੰ ਪਤਾ, ਨਾ ਸਾਨੂੰ ਪਤਾ, ਕਿਸੇ ਨੂੰ ਕੁਛ ਨਹੀਂ ਪਤਾ।
ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਵੀ ਨਹੀਂ ਹੋਈ?
ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ।
ਠੀਕ।
ਠੀਕ ਹੈ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਿੱਕੀ ਹੈ ਜੀ।
ਤੁਸੀਂ ਕੀ ਲੱਗਦੇ ਹੋ ਲੜਕੀ ਦੇ ਜਿਹੜੇ?
ਮੇਰਾ ਛੋਟਾ ਭਰਾ ਸੀ, ਉਹਦੇ ਨਾਲ ਮੈਰਿਜ ਹੋਈ ਸੀਗੀ, ਚਾਚੇ ਦਾ ਮੁੰਡਾ ਸੀਗਾ।
ਕਿਹੜੀ ਜਗ੍ਹਾ ਰਹਿੰਦੇ ਹੋ?
ਉਹ ਆ ਟਿੱਬਾ ਰੋਡ।
ਟਿੱਬਾ ਰੋਡ ਤੇ। ਲੜਕੀ ਕਿਹੜੀ ਜਗ੍ਹਾ ਵਿਆਹੀ ਸੀ?
ਆ ਇੱਥੋਂ।
ਸਰ, ਇੱਕ ਲੜਕੀ ਦੇ ਸੁਸਾਈਡ ਦੀ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਕੀ ਹੈ ਔਰ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਮਸਲਾ ਇਹ ਸ਼ਿਵ ਸ਼ੰਕਰ ਕਲੋਨੀ ਆ ਟਿੱਬਾ ਰੋਡ 'ਤੇ ਜੀ।
ਹਾਂਜੀ।
ਮੁੰਡਾ ਤਾਰਸ਼ ਵਰਮਾ ਜੀ, ਉਹਦੀ ਆਰਤੀ ਨਾਲ ਸ਼ਾਦੀ ਹੋਈ 7/12/24 ਨੂੰ ਅਤੇ ਕੱਲ੍ਹ ਮਿਤੀ 9/12/24 ਨੂੰ ਲੜਕੀ ਅਤੇ ਉਸਦਾ ਸਹੁਰਾ ਪਰਿਵਾਰ ਲੜਕੀ ਦੇ ਪੇਕੇ ਪਰਿਵਾਰ ਨੂੰ ਮਿਲ ਕੇ ਆਇਆ ਸੀ ਸ਼ਾਮੀ 6 ਕੁ ਵਜੇ ਜੀ। ਮਿਲਣ ਤੋਂ ਬਾਅਦ ਲੜਕੀ ਨੇ ਆ ਕੇ ਸੁਸਾਈਡ ਕਰ ਲਿਆ। ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਕਾਰਨਾਂ ਦਾ ਕੁਝ ਪਤਾ ਚੱਲਿਆ?
ਨਹੀਂ, ਹਜੇ ਨਹੀਂ, ਪੜਤਾਲ ਜਾਰੀ ਹੈ ਜੀ।
ਅੱਛਾ ਜੀ, ਤੇ ਪਰਿਵਾਰ ਦਾ ਕੀ ਕਹਿਣਾ ਇਸ ਮਾਮਲੇ 'ਚ?
ਪਰਿਵਾਰ ਹੁਣ ਦੇਖਦੇ ਹਾਂ, ਉਹਨਾਂ ਦੀ ਸਟੇਟਮੈਂਟ ਲਵਾਂਗੇ, ਸਟੇਟਮੈਂਟ ਤੋਂ ਬਾਅਦ ਫਿਰ ਦੇਖਦੇ ਕੀ ਕਹਿੰਦੇ ਜੀ।
ਅੱਛਾ ਜੀ, ਤੇ ਲੜਕੀ ਕਿੱਥੇ ਦੀ ਰਹਿਣ ਵਾਲੀ ਸੀ ਤੇ ਕਿੱਥੇ ਵਿਆਹੀ ਸੀ?
ਲੜਕੀ ਧਰਮਪੁਰੇ ਮੁਹੱਲੇ 'ਚ ਰਹਿਣ ਵਾਲੀ ਸੀ। ਵੈਸੇ ਜਿਹੜੇ ਬੇਸਿਕਲੀ ਹੈ ਨੇਪਾਲ ਦੇ ਰਹਿਣ ਵਾਲੇ, ਇੱਥੇ ਹੁਣ 17 18 ਤੋਂ ਪੰਜਾਬ 'ਚ ਰਹਿ ਰਹੇ ਆ। ਅਤੇ ਜਿਹੜੇ ਲੜਕਾ ਤਾਰਸ਼ ਵਰਮਾ, ਇਹ ਸ਼ਿਵ ਸ਼ੰਕਰ ਕਲੋਨੀ ਆ ਟਿੱਬਾ ਰੋਡ ਦੇ ਉੱਤੇ ਇਹਦੀ ਵਿਆਹ ਹੋਇਆ ਇੱਥੇ।
ਲੜਕੀ ਦੀ ਉਮਰ ਕਿੰਨੀ ਸੀ?
18 ਸਾਲ, ਲੜਕੇ ਦੀ 21 ਸਾਲ।
ਅੱਛਾ ਠੀਕ ਹੈ। ਸਰ, ਹੁਣ ਕੀ ਕਾਰਵਾਈ ਕੀ ਕਰ ਰਹੇ ਹੋ?
ਉਹ ਜਿੱਦਾਂ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕਰਦੇ।
ਮਤਲਬ ਜਾਂ
ਵੱਡੀ ਖਬਰ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀ ਆ। ਬੀਤੇ ਕੁਝ ਮਹੀਨੇ ਪਹਿਲਾਂ ਹਾਈ ਕੋਰਟ ਦੇ ਵਿੱਚ ਮਾਮਲਾ ਜਾਂਦਾ, ਪਟੀਸ਼ਨ ਦਾਇਰ ਕੀਤੀ ਜਾਂਦੀ ਆ ਸ਼ੰਭੂ ਬਾਰਡਰ ਦਾ ਰਸਤਾ ਖੋਲ੍ਹਣ ਦੇ ਲਈ, ਜੋ ਕਿ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਬੈਰੀਗੇਟ ਲਗਾਏ ਗਏ ਨੇ। ਹਾਈ ਕੋਰਟ ਦੇ ਵੱਲੋਂ ਰਸਤਾ ਖੋਲ੍ਹਣ ਦੇ ਆਦੇਸ਼ ਜਾਰੀ ਕਰ ਦਿੱਤੇ ਸੀ ਹਰਿਆਣਾ ਦੇ ਪ੍ਰਸ਼ਾਸਨ ਨੂੰ, ਹਰਿਆਣਾ ਦੀ ਸਰਕਾਰ ਨੂੰ। ਪਰ ਉਸ ਤੋਂ ਬਾਅਦ ਇਸ ਫੈਸਲੇ ਨੂੰ ਫਿਰ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਚੈਲੰਜ ਕਰ ਦਿੱਤਾ ਜਾਂਦਾ, ਤਾਂ ਉਹ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ ਹੋਇਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਚੁੱਕਿਆ। ਕੇਂਦਰ ਦੀ ਸਰਕਾਰ ਕਿਹੋ ਜਿਹੀਆਂ ਚਾਲਾਂ ਚੱਲ ਰਹੀ ਆ? ਸਰਬਣ ਸਿੰਘ ਪੰਧੇਰ ਨੇ ਸ਼ੰਭੂ ਬਾਰਡਰ ਤੋਂ ਵੱਡੇ ਤੇ ਅਹਿਮ ਖੁਲਾਸੇ ਕਰ ਦਿੱਤੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਤਾਂ ਤੁਸੀਂ ਸੁਣਿਆ ਸਰਬਣ ਸਿੰਘ ਪੰਧੇਰ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਆ। ਤੇ ਅੱਜ ਦਾ ਮਾਹੌਲ ਜੇਕਰ ਗੱਲ ਕੀਤੀ ਜਾਵੇ, ਸ਼ੰਭੂ ਬਾਰਡਰ ਦੇ ਉੱਤੇ ਅਰਦਾਸ ਦਿਹਾੜਾ ਮਨਾਇਆ ਜਾ ਰਿਹਾ। ਜਗਜੀਤ ਸਿੰਘ ਡੱਲੇਵਾਲ ਪਿਛਲੇ 16 15 ਦਿਨਾਂ ਤੋਂ ਜਿਹੜੇ ਨੇ ਮਰਨ ਵਰਤ ਤੇ ਬੈਠੇ ਨੇ, ਅੱਜ 16ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸ, ਜੋ ਅੰਦੋਲਨ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੇ ਲਈ ਅਰਦਾਸ, ਜੋ ਅੰਦੋਲਨ ਚੱਲ ਰਿਹਾ ਇਸ ਦੀ ਕਾਮਯਾਬੀ ਦੇ ਲਈ ਅਰਦਾਸ। ਅੱਜ ਸ਼ੰਭੂ ਬਾਰਡਰ ਦੇ ਉੱਤੇ ਅਰਦਾਸ ਦਿਹਾੜਾ ਮਨਾਇਆ ਜਾ ਰਿਹਾ। ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਇਕੱਠ ਵਧਣਾ ਸ਼ੁਰੂ ਹੋ ਚੁੱਕਿਆ। ਸਮਾਜ ਸੇਵੀ ਲੱਖਾ ਸਿਧਾਣਾ, ਭਾਨਾ ਸਿੱਧੂ ਵੀ ਪਹੁੰਚੇ ਨੇ ਤੇ ਹੁਣ ਐਮਪੀ ਜਿਹੜੇ ਨੇ ਉਹ ਵੀ ਪਹੁੰਚਣੇ ਸ਼ੁਰੂ ਹੋਣਗੇ। ਤਾਂ ਸਰਬਜੀਤ ਸਿੰਘ ਖਾਲਸਾ ਐਮਪੀ ਉਹ ਵੀ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚ ਰਹੇ ਨੇ। ਤਾਂ ਇਸ ਅੰਦੋਲਨ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਦੋਂ ਤੱਕ ਕਿਸਾਨ ਸੜਕਾਂ ਦੇ ਉੱਤੇ ਬੈਠਣਗੇ, ਕਦੋਂ ਤੱਕ ਕੇਂਦਰ ਸਰਕਾਰ ਇਹ ਜਿਹੀਆਂ ਚਾਲਾਂ ਚੱਲਦੀ ਰਹੇਗੀ, ਕਦੋਂ ਤੱਕ ਕਿਸਾਨਾਂ ਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾ ਕੇ ਕੇਂਦਰ ਸਰਕਾਰ ਉਹਨਾਂ ਦੀ ਮੰਗ ਪ੍ਰਵਾਨ ਕਰਦੀ ਆ, ਦੇਖਣ ਵਾਲੀ ਗੱਲ ਰਹੇਗੀ।